ਇੱਕ ਤੇਜ਼ ਰਫ਼ਤਾਰ ਕਾਰ ਦਾ ਕਹਿਰ ਦੇਖਣ ਨੂੰ ਮਿਲਿਆ। ਦੱਸ ਦਈਏ ਕਿ ਤੇਜ਼ ਰਫ਼ਤਾਰ ਕਾਰ ਨੇ ਮੋਟਰਸਾਈਕਲ ਨੂੰ ਟੱਕਰ ਮਾਰੀ, ਜਿਸ ਦੇ ਚਲਦਿਆਂ ਬਾਈਕ ਸਵਾਰ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕ ਦੀ ਪਛਾਣ ਗੁਰਨੈਬ ਸਿੰਘ ਵਜੋਂ ਹੋਈ ਹੈ, ਜੋ ਕਿ ਕੋਟਕਪੂਰਾ ਦੇ ਸਿਵਲ ਹਸਪਤਾਲ ਵਿੱਚ ਐਂਬੂਲੈਂਸ ਦਾ ਡਰਾਈਵਰ ਸੀ। ਮਿਲੀ ਜਾਣਕਾਰੀ ਦੇ ਮੁਤਾਬਿਕ ਮ੍ਰਿਤਕ ਆਪਣੀ ਡਿਊਟੀ ਲਈ ਮੋਟਰਸਾਈਕਲ ਤੇ ਹਸਪਤਾਲ ਜਾ ਰਿਹਾ ਸੀ, ਜਦੋਂ ਇਹ ਹਾਦਸਾ ਵਾਪਰਿਆ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਟੱਕਰ ਇੰਨੀ ਭਿਆਨਕ ਸੀ ਕਿ ਮੋਟਰਸਾਈਕਲ ਬੁਰੀ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਅਤੇ ਇਸ ਦੌਰਾਨ ਕਾਰ ਚਾਲਕ ਹਾਦਸੇ ਦੇ ਮਗਰੋਂ ਕਾਰ ਨੂੰ ਛੱਡ ਕੇ ਫਰਾਰ ਹੋ ਗਿਆ। ਇਸ ਮਾਮਲੇ ਦੇ ਵਿੱਚ ਪੁਲਿਸ ਨੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਹਸਪਤਾਲ ਭੇਜ ਦਿੱਤਾ। ਦੋਵੇਂ ਵਾਹਨਾਂ ਨੂੰ ਵੀ ਪੁਲਿਸ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਅਤੇ ਅਗਲੀ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਹੈ। ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੀ ਪੜਤਾਲ ਵੀ ਜਾਰੀ ਹੈ ਅਤੇ ਪਰਿਵਾਰਕ ਮੈਂਬਰਾਂ ਦੇ ਬਿਆਨ ਦੇ ਆਧਾਰ ਤੇ ਹੀ ਅਗਲੀ ਕਾਰਵਾਈ ਕੀਤੀ ਜਾਵੇਗੀ। ਇਸ ਹਾਦਸੇ ਦੇ ਬਾਅਦ ਗੁਰਨੈਬ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਪੁਲਿਸ ਅਤੇ ਪ੍ਰਸ਼ਾਸਨ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਕਿ ਕਾਰ ਚਾਲਕ ਨੂੰ ਜਲਦ ਤੋਂ ਜਲਦ ਕਾਬੂ ਕਰਕੇ ਉਸ ਖਿਲਾਫ ਕਾਰਵਾਈ ਕੀਤੀ ਜਾਵੇ ਤਾਂ ਜੋ ਉਸ ਨੂੰ ਸਜ਼ਾ ਮਿਲ ਸਕੇ। ਦੱਸ ਦਈਏ ਇਹ ਹਾਦਸਾ ਕੋਟਕਪੂਰਾ 'ਚ ਵਾਪਰਿਆ, ਜਿੱਥੇ ਇੱਕ ਐਂਬੂਲੈਂਸ ਡਰਾਈਵਰ ਜੋ ਕਿ ਮੋਟਰਸਾਈਕਲ ਤੇ ਹਸਪਤਾਲ ਜਾ ਰਿਹਾ ਸੀ ਆਪਣੀ ਡਿਊਟੀ ਦੇ ਲਈ, ਉਸ ਨੂੰ ਕਾਰ ਨੇ ਜ਼ੋਰਦਾਰ ਟੱਕਰ ਮਾਰੀ ਅਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਗਈ।
ਬਾਈ ਜੀ, ਕੀ ਨਾਮ ਔਰ ਕਿਹੜੇ ਪਿੰਡ ਤੋਂ?
ਮੇਰਾ ਨਾਮ ਗੁਰਪ੍ਰੀਤ ਸਿੰਘ ਰਮਾਣਾ ਬੇਲ ਸਿੰਘ ਤੋਂ ਆ।
ਤੇ ਬਾਈ ਜੀ, ਕੀ ਹਾਦਸਾ ਹੋਇਆ?
ਹਾਦਸਾ ਐਕਸੀਡੈਂਟ ਹੋਇਆ ਵੀਰੇ, ਇਹ ਓਵਰ ਸਪੀਡ ਗੱਡੀ ਆ ਰਹੀ ਸੀ ਮਗਰੋਂ ਤੇ ਮਗਰ ਰਮਾਣਾ ਬੇਲ ਸਿੰਘ ਤੋਂ ਆ ਰਿਹਾ ਸੀ, ਗੁਰਨੈਲ ਸਿੰਘ ਦਾ ਨਾਂ ਸੀਗਾ। ਇਹਦੇ ਮਹਿਕਮੇ ਲੱਗਿਆ ਸੀ ਇੱਥੇ, ਮਤਲਬ ਐਂਬੂਲੈਂਸ ਚਲਾਉਂਦਾ ਸੀਗਾ ਸਿਵਲ ਹਸਪਤਾਲ ਕੋਟਕਪੂਰੇ।
ਹੁਣ ਕੀ ਵਾਪਰਿਆ ਜੀ ਸਾਰਾ?
ਵਾਪਰਿਆ ਕਿ ਉਹਦਾ ਐਕਸੀਡੈਂਟ ਹੋਇਆ, ਉਹਦੀ ਮੌਤ ਹੋ ਗਈ ਥਾਂ ਤੇ ਹੀ।
ਕਿੰਨੀ ਕੁ ਉਮਰ ਹੋਈ?
ਉਮਰ ਉਹਦੀ 45 ਸਾਲ ਦੇ ਨੇੜੇ ਲਗਭਗ ਹੋਊ।
ਕੀ ਮੰਗ ਕਰਦੇ ਹੋ?
ਮੰਗ ਇਹੀ ਹੈ ਪ੍ਰਸ਼ਾਸਨ ਤੋਂ ਇੱਕ ਤਾਂ ਵੀ ਇਹ ਮੰਨ ਲਓ ਪੂਰਾ ਇਨਸਾਫ ਮਿਲੇ ਬੰਦੇ ਦਾ, ਵੀ ਪੂਰਾ ਸਹੀ ਕਾਰਵਾਈ ਹੋਣੀ ਚਾਹੀਦੀ ਆ ਜੋ ਵੀ ਕਨਾਲ ਇਹਨਾਂ ਦਾ ਉਹਨਾਂ ਵਾਪਰਿਆਗਾ। ਵੀ ਇੱਕ ਬੰਦਾ ਘਰੋਂ ਚੱਲ ਕੇ ਰੋਟੀ ਖਾ ਕੇ ਤੁਰਿਆਗਾ ਤੇ ਅਚਾਨਚੱਕ ਕਨਾਲ ਇਹਨਾਂ ਦੀ ਮੌਤ ਹੋ ਗਈ ਆ, ਨਾ ਕਿਸੇ ਅਗਲੇ ਨੂੰ ਪਤਾ ਨਾ ਕਿਸੇ ਪਿਛਲੇ ਨੂੰ ਪਤਾ ਹੈਗਾ। ਤੇ ਦੂਜੇ ਨੰਬਰ ਤੇ ਗੱਡੀ ਵਾਲਿਆਂ ਦਾ ਪੂਰਾ ਪੜਤਾਲ ਹੋਣੀ ਚਾਹੀਦੀ ਵੀ ਕੀ ਕਾਰਨ ਸੀਗਾ, ਕੀ ਵਜ੍ਹਾ ਸੀ ਵੀ ਬੰਦਾ ਮਗਰੋਂ ਚੱਕਿਆਗਾ। ਇੱਕ ਤਾਂ ਆਪਾਂ ਕਹਿ ਦਈਏ ਨਾ ਵੀ ਅੱਗੋਂ ਆਉਂਦੇ ਦਾ ਐਕਸੀਡੈਂਟ ਹੋ ਗਿਆ, ਚੱਲ ਕੁਦਰਤੀ ਤਾਂ ਹੋ ਗਿਆ, ਇੱਕ ਬੰਦੇ ਨੂੰ ਮਗਰੋਂ ਚੱਕਿਆ ਗਿਆ ਗੱਡੀ ਨੇ। ਹਾਂ, ਮਗਰੋਂ ਚੱਕਣ ਦਾ ਕੀ ਕਾਰਨ ਹੈ? ਮਗਰੋਂ ਤਾਂ ਆਪਾਂ ਨੂੰ ਸਾਰਾ ਕੁਝ ਪਤਾ ਹੀ ਹੁੰਦਾ ਵੀ ਆਪਣੇ ਮੂਹਰੇ ਚੀਜ਼ ਜਾਂਦੀ ਹੈ, ਹਰੇਕ ਚੀਜ਼ ਦਾ ਚਾਨਣ ਹੁੰਦਾ ਹੀ ਹੈ ਜੀ। ਇੱਕ ਇਹ ਰੋਡ ਦਾ ਵੀ ਦਿੱਕਤ ਆ ਵੀ ਕਿੰਨੇ ਵਾਰ ਧਰਨੇ ਲਾ ਚੁੱਕੇ ਆ ਵੀ ਪ੍ਰਸ਼ਾਸਨ ਨੇ ਰੋਡ ਵਾਲੇ ਜਮਾਂ ਹੀ ਨਹੀਂ ਗੌਰ, ਇਹ ਰੋਡ ਖੁੱਲਾ ਹੋਣ ਵਾਲਾ ਗਾ ਤੇ ਫਿਰ ਕਿਤੇ ਥਾਂ ਥਾਂ ਖੱਡੇ, ਪਰ ਜੈਤੋ ਤੋਂ ਪਰੇ ਤਾਂ ਬੁਰਾ ਹਾਲ ਹੀ ਹੈ। ਚਲੋ ਇੱਥੇ ਦਾ ਕੋਈ ਮਾੜਾ ਠੀਕ ਆ, ਪ੍ਰਸ਼ਾਸਨ ਨੂੰ ਇਹੀ ਹੈ ਵੀ ਰੋਡ ਦਾ ਵੀ ਕੋਈ ਆਪਦੀ ਤਿਆਰ ਕਰਨਾ।
ਸਰ, ਕੋਟਕਪੂਰੇ ਜੈਤੋ ਰੋਡ ਤੇ ਇੱਕ ਐਕਸੀਡੈਂਟ ਹੋਇਆ, ਕੋਈ ਮੋਟਰਸਾਈਕਲ ਵਾਲੇ ਬੰਦੇ ਦੀ ਡੈਥ ਹੋਈ ਹੈ। ਸਰ, ਕੀ ਸਾਰਾ ਮਸਲਾ ਹੈਗਾ?
ਇਹ ਜੀ ਗੁਰਨੈਬ ਸਿੰਘ ਸੀਗਾ, ਕੋਈ ਸਿਵਲ ਹਸਪਤਾਲ 'ਚ ਡਰਾਈਵਰ ਲੱਗਾ ਜੀ ਐਂਬੂਲੈਂਸ ਤੇ ਜੀ। ਇਹ ਡਿਊਟੀ ਤੇ ਜਾ ਰਿਹਾ ਸੀ ਤੜਕੇ ਸੁਬਾਹ ਜੀ। ਪਿੱਛੋਂ ਇੱਕ ਕਾਰ ਆਈ, ਕਾਰ ਨਾਲ ਹਿੱਟ ਹੋ ਗਿਆ ਜੀ, ਇਹਦੀ ਮੌਕੇ ਤੇ ਮੌਤ ਹੋ ਗਈ ਹੈ ਜੀ। ਤੇ ਕਾਰਵਾਈ ਕਰ ਰਹੇ, ਜਿਹੜੀ ਕਾਰਵਾਈ ਕਰਾਉਣਗੇ ਉਹ ਅਮਲ ਵਿੱਚ ਲਿਆਂਦੀ ਜਾਊਗੀ।
ਕੋਈ ਪਤਾ ਲੱਗਿਆ ਵੀ ਕਾਰ ਵਾਲੇ ਕੌਣ ਸੀਗੇ, ਕਿੱਥੋਂ?
ਕਾਰ ਵਾਲੇ ਦਾ ਹਜੇ ਤੱਕ ਕੋਈ ਪਤਾ ਨਹੀਂ ਲੱਗਾ ਜੀ। ਦੇਖਦੇ ਹਾਂ ਕੋਈ ਉਹਦਾ ਵੀ ਕਿੱਥੋਂ ਦੇ ਆ, ਕਿੱਥੋਂ ਦੇ ਨਹੀਂ, ਤੇ ਉਹ ਮੌਕੇ ਤੋਂ ਭੱਜ ਗਏ ਕਾਰ ਵਾਲੇ ਜੀ।